ਇਹਦਾ ਅੱਜ ਹੀ ਪਾਉਂਗਾ, ਇਹ ਪਤਾ ਲੱਗ ਜੂ ਵੀ ਤਿਆਰੀ ਹੋ ਗਈ।
ਕੀ ਓਏ?
ਅੱਜ ਹੀ।
ਹੋਰ ਪਤਾ ਤਾਂ ਲੱਗੇ ਨਾ ਵੀ ਹੱਲਾ ਗੁੱਲਾ
ਲਾਏ।
ਕਿਵੇਂ ਜੀ, ਦੱਸੋ।
ਦੂਰ ਹੋ ਕੇ ਲੈ ਲੈ ਬੱਚੇ।
ਦੱਸੋ ਦੱਸੋ।
ਬਾਬਾ ਪੁੱਛਦਾ ਜੀ, ਮਾਤਾ ਵੀ ਪੁੱਛਦਾ ਵੀ ਹੈਗੀ ਹੈ ਬਸ ਮਿਲ।
ਮਾਤਾ ਵੀ ਹੈਗੀ ਆ।
ਬਸ ਇਹਨਾਂ ਨੂੰ ਮਿਲਣਾ ਸੀ, ਕੰਮ ਸੀਗਾ।
ਅੱਛਾ ਅੱਛਾ,
ਠੀਕ ਹੈ ਜੀ, ਠੀਕ ਹੈ ਜੀ, ਕੰਮ ਸੀਗਾ।
ਠੀਕ ਹੈ ਜੀ।
ਲੜੀ ਹੋ ਗਈ ਤਿਆਰ ਭਰਾਵਾ। ਕਿੰਨੀ ਕੁ ਜੋੜਨੀ ਆ?
ਤਿੰਨ ਲੜੀਆਂ ਲਾ ਲਈ, ਤਿੰਨ ਤਿੰਨ ਹੀ ਜੋੜੀ।
ਮੈਂ ਤਾਂ ਤਿੰਨ ਹੀ ਜੋੜੀਆਂ ਪਰ
ਮੇਰਾ ਨਹੀਂ ਆਂਟੀ।
ਵਿਆਹ ਹੀ ਕਰਨਾ ਵੀ ਵਿਆਹ ਹੀ।
ਦਸ ਸੌ ਨੱਬੇ।
ਬੱਤਰੀ ਜਾਂਦੀ
ਟਿੰਕੇ ਨੂੰ ਬੁਲਾ ਲੈਣਾ ਓਏ, ਟਿੰਕੇ ਨੂੰ ਮਾਰੀ ਫੋਨ, ਮੇਰੀ ਗੱਲ ਕਰੇ,
ਲੈ ਬਾਬੇ, ਆਹ ਕਾਹਤੇ ਚੜ ਕੇ ਲਾਇਆ ਤੁਸੀਂ?
ਮੇਰੀ ਗੱਲ ਕਰੇ ਮਾੜੀ। ਦੱਸੋ ਕਿੰਨਾ ਕੁ ਲੱਗ ਟਿੰਕੇ ਨੂੰ।
ਕੀ ਅੱਗੇ ਲਾਲਾ ਹੁਣ ਤੂੰ
ਲਾ ਲਾ ਫਿਰ, ਤੇਰੇ ਤੇ ਚਾਰ ਪਵਾਉਣਾ ਸੀ।
ਮੈਂ ਲੈ।
ਹਲਵਾਈ ਵਾਲੀ ਗੱਲ ਕਰਤੀ।
ਫੋਨ ਲਾਉਣ ਵਾਸਤੇ ਰੱਖਿਆ ਹੋਇਆ ਤੂੰ।
ਐ ਨਹੀਂ, ਬਲੌਕ ਇੱਥੇ ਧਰ ਕੇ ਰੱਖੀ, ਪੁੱਛ ਲੈ ਪਹਿਲਾਂ।
ਜਿੱਧਰ ਨੂੰ ਕੋਈ ਜਾਂਦਾ ਉਸ ਮਰਜ਼ੀ, ਬਸ ਐਂ ਤੁਰਿਆ ਚੱਲ, ਐਂ ਦਿਖਾਈ ਚੱਲ, ਕਿਸੇ ਤੋਂ ਪੁੱਛ ਲਾ।
ਇਹ ਇਹ ਬਲੌਗ ਆ ਜਾਣ, ਜਿਵੇਂ ਮਰਜ਼ੀ ਤੁਰਿਆ ਫਿਰਦਾ ਰਹੇ, ਪਰ ਬਸ ਅਸੀਂ ਸਾਰੇ ਵਿੱਚ ਆਈਏ। ਆ ਲੈ।
ਆਪਾਂ ਉਹ ਕਰਨਾ ਹੈ, ਮੇਰੀ ਗੱਲ ਸਮਝੋ।
ਚੱਕ ਲੈ। ਹਾਂ,
ਆਹ ਆਹ ਲਾ ਕੇ ਦੇਖੀ ਲਾਡੀ, ਆਹ ਫੜੀ ਖੰਡ
ਉਹ ਕਿੱਥੇ ਆ ਓਏ? ਤੇ ਤੂੰ ਲੱਗਾ ਹਜੇ ਕਹਿੰਦਾ ਕੀ ਹੋ ਗਿਆ, ਤੈਨੂੰ ਪਤਾ ਨਹੀਂ ਯਾਰ।
ਫੜੀ ਆ।
ਕੋਠੀ ਜਾ ਚੰਗਾ, ਕੋਠੀ ਜਾ ਜਾ, ਫਟਾਫਟ ਆ ਜਾ।
ਉਹ ਬਾਈ ਯਾਰ, ਆਹ ਕੀ ਆ ਯਾਰ? ਬਾਈ ਯਾਰ, ਹੁਣ ਤੈਨੂੰ ਲਾਂਭਾ ਦੀ ਜਾਂਦਾ ਯਾਰ।
ਇੰਨੀਆਂ ਰੌਣਕਾਂ ਲੱਗ ਰਹੀਆਂ, ਭਾਵੇਂ ਦੇ ਆਪ ਘਰੇ ਬੈਠੇ।
ਫੜ ਕੇ ਰੱਖੀ, ਫੜ ਕੇ ਰੱਖੀ ਇੱਧਰ।
ਉਹ ਤਿੰਨ ਜੋੜਨੀਆਂ ਪਸ਼ੂਆ, ਵੀਹ ਪੱਚੀ ਜੋੜਦੀਆਂ
ਕਿਵੇਂ ਆ, ਹੋਰ ਜੋੜਨੀ ਆ?
ਇਹ ਉੱਪਰ ਉੱਪਰੋਂ ਬੰਨ ਕੇ ਲਿਆਵਾਂਗੇ।
ਨੇ।
ਤੇ ਮੈਂ ਤੰਨੀ ਜੋੜੀਆਂ ਸਾਲਾ।
ਹਾਂ,
ਤੂੰ ਐਂ ਕਰ ਬਾਈ, ਫਿਰ ਇਹਨੂੰ ਆਹ ਪਾਸਾ ਬੰਨ ਇੱਕ ਵਾਰੀ।
ਭਾਈ ਇਧਰੋਂ ਪਹਿਲਾਂ ਡਾਰਲਿੰਗ, ਇਧਰੋਂ ਪਹਿਲਾਂ, ਉਧਰੋਂ।
ਕੋਈ ਗੱਲ ਨਹੀਂ।
ਉਹ ਤੂੰ ਮੇਰੀ ਗੱਲ ਸੁਣ, ਕਿੰਨੀਆਂ ਜੋੜੀਆਂ ਨੇ? ਤਿੰਨ ਜੋੜ, ਤਿੰਨ ਤਿੰਨ।
ਇਹ ਨਹੀਂ ਪਤਾ, ਇਹ ਨਹੀਂ ਪਤਾ।
ਤਿੰਨ ਜੋੜੀਆਂ ਕਿਹੜਾ
ਉਹ ਉਹੀ ਜੋੜੀ ਜਾਂਦਾ ਉਹ।
ਇੱਧਰ ਲਿਆ।
ਇੱਥੋਂ ਲਾਵਾਂਗੇ ਪਹਿਲਾਂ।
ਇਹ ਬਾਬਾ ਰੰਗ ਬਰੰਗੇ ਜਿਹੀਆਂ ਵਾਲੀਆਂ ਘੈਂਟ ਲੱਗਣਗੀਆਂ।
ਮੰਨ ਤੂੰ ਤਾਂ ਚੜ ਜਾ ਯਾਰ,
ਆਹ ਜੋੜ ਇੱਕੋ
ਇਹ ਚਾਰ ਇੱਧਰ ਤਾਂ ਚਾਰ ਪੰਜ ਜੋੜਨਗੇ ਬਾਈ।
ਉਹ ਜੋੜ ਲਾਂਗੇ ਉਹ ਤਾਂ ਆਪਾਂ।
ਹਾਂ,
ਹਾਂ, ਫਿਰ ਇਹਨੂੰ ਬੰਨ ਕੇ ਆਉਣ ਦੇ ਮੈਨੂੰ ਬੱਚੇ।
ਤੂੰ ਐ ਕਰ, ਤਾਂ ਚੜ, ਤਾਂ ਚੜ ਤੂੰ,
ਚੱਲੀ ਜਾਂਦੇ।
ਮੈਂ ਜਾਣਾ,
ਤੂੰ ਜਾ,
ਉਹ ਚੋਂ ਕਾਟਰ ਕੱਢੀ, ਉਹ ਜੇ
ਮੈਂ ਜਾਣਾ ਤਾਂ
ਤੂੰ ਵਗ ਜਾ,
ਉਹ ਜੇਬ, ਉਹ ਜੇਬ ਖੋਲ
ਉਹ ਬਾਈ ਖੜ ਜਾਣਾ ਯਾਰ, ਮੈਂ ਆਪੇ ਹੀ ਕਰਾ
ਇਹਨੂੰ ਵਗ ਜਾਣ
ਪਹਿਲਾਂ,
ਦੂੰਗਾ, ਮੈਂ ਆਪੇ ਹੀ ਕਰਾ ਦੂੰ।
ਦੇ।
ਇਹਨੂੰ ਇਹਨੂੰ ਖੜਾ ਲੈ, ਮੈਂ ਆਪੇ ਹੀ ਕਰਾ ਦੂੰਗਾ।
ਤਾਹਾਂ ਦੀ ਗੱਲ ਕਰ।
ਮੈਂ ਆਪੇ ਹੀ ਬਣੂ, ਕੁਝ ਮਰਜ਼ੀ ਕਰਾਈ ਚੱਲ, ਬਾਲਾ ਉਹ ਕਰ, ਕੁਝ ਮਰਜ਼ੀ ਕਰਾਈ ਚੱਲ।
ਫਿਰ ਇੱਕ ਜਣਾ ਵਗ ਜਾ ਫਿਰ ਤੂੰ ਜਾ ਦੱਸ,
ਉਹ ਜੇਬ ਖੋਲੀ, ਉਹ ਜੇਬ ਖੋਲ।
ਆਈ ਮਾੜਾ ਜਿਹਾ ਜਾ, ਉੱਪਰ
ਆ ਜਾ, ਆ ਜਾ।
ਜਾ ਦੱਸਾਂ।
ਦੀ ਉੱਪਰ ਦੀ ਚੱਲ ਜਾ।
ਤੇਰਾ ਬਣਦਾ ਨਹੀਂ ਲਾਡੀ, ਕੱਲ ਨੂੰ ਜਾਣਾ, ਬਣਦਾ ਨਹੀਂ ਤੇਰਾ,
ਕੀ ਨਹੀਂ ਬਣਦਾ? ਕਿੱਥੇ ਜਾਣਾ?
ਹੋਰ
ਬਣਦਾ ਨਹੀਂ ਭੈਣ ਚੋ।
ਆ ਕਹਿੰਦਾ ਸਰਨਾ
ਕਿੱਥੇ ਜਾਣਾ ਨੇ? ਕਿੱਥੇ ਜਾ ਰਿਹਾ ਇਹ?
ਕੱਲ ਦੀ ਪੇਮੈਂਟ ਤੈਨੂੰ ਦੋ ਸੌ ਵੱਧ ਦੇ ਦਾਂਗੇ ਆਪਾਂ ਵੀ। ਭੈਣ ਚੋ ਪੰਜਾਹ ਸੂਟ
ਕਿੱਥੇ ਜਾ, ਕਿੱਥੇ ਰਿਹਾ ਇਹ?
ਇਹ ਯਾਰ ਸੂਟ ਤੇ ਜਾਂਦਾ। ਆਇਆ ਇੱਧਰ ਲਿਆ ਵਾ।
ਇੱਧਰ ਰੱਖ।
ਤਿਆਰੀ ਹੋ ਰਹੀ ਹੈ, ਤਿਆਰੀ। ਮੱਲ ਮੜੀ ਬਿਆਨ ਦੇ ਦੇ ਬਈ, ਅੱਜ ਹੀ ਪਾਉਣਾ ਬਲੌਗ ਇਹ।
ਅੱਛਾ,
ਹਾਂ, ਦੱਸੋ।
ਉਹ ਲੈ ਵੀ
ਲੈ ਵੀ ਰਾਜੂ ਮਾਨਸਾ ਦੇ ਸੈੱਟ
ਉਹ ਛੱਡ ਦੇ ਗੁੱਸਾ, ਛੱਡ ਦੇ
ਇੱਧਰ ਮੇਰੇ ਕੰਨੀ ਕਰਦੇ
ਤੇ।
ਤੂੰ, ਗੁੱਸਾ ਛੱਡ ਦੇ, ਗੁੱਸਾ ਛੱਡ ਪਹਿਲਾਂ, ਗੁੱਸੇ ਨਾਲ ਜਾਊਗੀ।
ਸਾਹ ਕੈਮਰਾ ਮੇਰੇ ਕੰਨੀ
ਲੈ ਆ ਫੜੀ ਲਾਡੀ।
ਲੈ ਫੜਾ।
ਆ ਲਾਡੀ ਨਾਲੇ ਕਾਤਰ ਪੜਦਾ, ਨਾਲੇ ਗੁੱਸਾ।
ਆਉਣ ਦੇ ਆਈ ਜੀ ਕਾਟਰ ਬਤਾ ਦੇ,
ਗੁੱਸ- ਗੁੱਸਾ ਨਾ, ਗੁੱਸਾ ਫੜ ਲਾ, ਗੁੱਸਾ।
ਕਾਟਰ ਬਤਾ ਦੇ।
ਵਿਆਹ ਵਾਲੇ ਮੁੰਡੇ ਨੂੰ ਹੁਣੀ ਫੋਨ ਕੀਤਾ, ਗਾਲਾਂ ਦਿੱਤੀਆਂ ਨਾਲੇ ਇਹਦੀ ਭੈਣ ਦੀ ਇਹਦੀ ਦੀ।
ਲੈ ਬਾਬੇ, ਆ ਦੇਖੋ, ਉਹ ਉੱਪਰ ਆਊਗਾ ਦੇਖੀ।
ਹੋਰ ਯਾਰ ਐ ਜੋ ਸਾ ਸਾਹੀ ਨਾਲ ਲੱਤ ਤੇਰੀ।
ਤੇ ਮੇਰੀ ਗੱਲ ਸੁਣ, ਖੜ ਜਾ ਖੜ ਜਾ। ਓਏ ਉਹ ਉੱਪਰ ਐਂ ਚੱਕ ਨਹੀਂ।
ਲੈ ਉਹ ਭਰਾਵਾ ਬਲੌਗ ਹੈ ਇਹ,
ਇਹ ਐ ਰੱਖ, ਐ ਲੈ ਜੀ।
ਖੜ ਜਾ, ਆਉਣ ਦੇ।
ਸ਼ੋਟ ਨਹੀਂ ਛੱਡ ਦੇ। ਚੱਕ ਇੱਥੇ ਜੇ ਬੰਨ ਓਏ, ਇੱਥੇ ਇੱਥੇ ਇੱਥੇ।
ਹਾਂ, ਖੜ ਜਾ।
ਤਿਆਰੀਆਂ ਹੋ ਚੁੱਕੀਆਂ, ਸਾਰਾ ਕੁਝ ਟੈਂਟ ਟੁੰਟ ਲੱਗ ਤੜਕੇ ਲਾਵਾਂਗੇ।
ਇੱਕ ਲੜੀ ਚੱਕੋ।
ਹੁਣ ਲੜੀਆਂ ਹੀ ਲਾ ਰਹੇ ਆ, ਪਰ ਸਾਨੂੰ ਡਰ ਵੀ ਆ ਜੇ ਪੱਤਿਆਂ ਵਾਲੀਆਂ ਹੁੰਦੀਆਂ।
ਇੱਧਰ ਦੱਸ ਕਿੱਥੇ ਲਾਉਣੀ ਆ ਬਾਬੇ?
ਪਹਿਲਾਂ ਤਾਂ ਮਿਲੀਆਂ ਨਹੀਂ ਨਾ, ਕਿੱਥੋਂ ਮਿਲੀਆਂ?
ਮੈਂ ਲਾ ਰੱਖਿਆ।
ਓਏ ਰਾਜੂ,
ਮੈਂ ਕਹਿੰਦਾ ਉਹੀ ਮੈਂ ਆਈਫੋਨ ਦਾ। ਹਾਂ, ਬੰਨ ਇੱਥੇ ਆ ਖੁੰਝੇ ਤੇ।
ਆ ਖੁੰਝੇ, ਆ ਖੁੰਝੇ ਚ ਬੰਨ, ਖੁੰਝੇ ਚ, ਖੁੰਝੇ ਚ।
ਹਾਂ, ਤੋੜ ਕੇ ਨਹੀਂ, ਪਹਿਲਾਂ ਬੰਨ ਇਹਨੂੰ ਤਾਂ ਚੱਕ।
ਬਤੋੜਦਾ।
ਇੱਥੇ ਬਣਾ ਨਾ ਇੱਥੋਂ,
ਅੱਛਾ
ਹਾਂ, ਇੱਥੇ ਬਣਾਉਣਾ, ਚੱਕ ਇਹਨੂੰ।
ਫਿਰ ਟੇਢੀ ਵੱਜੂਗੀ ਟੇਢੀ।
ਯਾਰ, ਤੁਸੀਂ ਬਾਬੇ ਐ ਕਿਉਂ ਨਹੀਂ ਬਣਦੇ?
ਕਿਵੇਂ ਐਂ ਬੰਨਾਂਗੇ, ਹੋਰ ਕਿਵੇਂ ਬੰਨੀਏ?
ਐਵੇਂ ਲੰਮੀਆਂ ਫਿਰ ਤੂੰ ਕਿਉਂ ਬਣਾਈ ਜਾਂਦਾ?
ਇੱਥੇ ਬੰਨ ਕੇ ਉੱਥੇ ਬੰਨਾਂਗੇ।
ਇੱਥੇ ਬੰਨ ਕੇ ਕਿਉਂ ਨਹੀਂ ਬਣਦਾ?
ਹਾਂ, ਉੱਥੇ
ਓਏ ਇੱਥੇ ਛੋਟੀ ਐ, ਇੱਥੇ ਉਧਰ ਉਹ ਵੀ ਲੁਕ ਜੀ। ਇੱਕ ਤਾਂ ਹਾਂ ਵਾਲੀ।
ਪੂਰਾ ਦੀ ਰਹਿ ਯਾਰ।
ਭਾਈ ਪਹਿਲੀ ਗੱਲ ਤਾਂ ਝੰਡੀਆਂ ਜਿਹੜੀਆਂ ਮਿਲਦੀਆਂ ਇਹ ਹੁਣ ਛੇਤੀ ਛੇਤੀ ਮਿਲਦੀਆਂ ਨਹੀਂ। ਹੁਣ ਇਹ ਪਲਾਸਟਿਕ ਚ ਆਉਣ ਲੱਗ ਗਈਆਂ, ਪਹਿਲਾਂ ਕਾਹਦੇ ਚ ਹੁੰਦੀਆਂ ਸੀ?
ਨਹੀਂ ਜਿਉਣੇ ਮੋੜ ਤੋਂ ਫੋਨ ਕਰਾਇਆ ਗਿਆ ਵੀਰੇ।
ਮੰਨ ਲੈ ਕਾਹਦੇ ਚ ਕਹਿੰਦਾ ਸੀ ਤੂੰ?
ਪਹਿਲਾਂ ਕਾਗਜ਼ ਚ ਆਉਂਦੀਆਂ ਟੰਗਾਂ ਵਾਲਾ।
ਉਹ ਬਾਈ ਯਾਰ ਉੱਤਰ ਜਾਣਾ ਰਾਜੂ,
ਹਾਂ, ਕੀ
ਲਾ ਦੇ ਲਾਉਣੀ ਯਾਰ।
ਇਹੀ ਖੜ ਜਾ, ਇੱਕ ਲੜੀ ਹੋਰ ਨਾ ਜੋੜਨੀ ਪਈ।
ਕਿਹਨੂੰ ਉਹ ਤਾਂ ਮੰਨੂਗਾ।
ਹਾਂ, ਇਧਰੋਂ ਛੱਡ ਦੇ, ਇਧਰੋਂ ਛੱਡ
ਆ ਜੂਗੀ, ਆ ਜੂਗੀ, ਪਹਿਲਾਂ ਇਧਰੋਂ ਬਣਾ ਲੈ।
ਲਾ
ਪਹਿਲਾਂ ਮੈਨੂੰ ਬੰਨ ਲੈਂਦੇ।
ਦੇ।
ਉਹ ਜਮਾ ਡੰਡੇ ਕੋਲੇ ਬੰਨੀ
ਉਹ ਬਾਈ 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 ਵੱਢ ਕੇ ਤੇ ਮੈਂ ਥੋੜਾ ਟੁਕੜਾ ਉਹਦੇ ਨਾਲ ਰੱਸੀ ਬਣ ਜਾ ਥੋੜਾ ਜਿਹਾ।
ਨਾ, ਲੋੜ ਹੀ ਨਹੀਂ ਹੋਏਗੀ ਰੱਸੀ
ਥੋੜਾ
ਉਹ
ਕਾਂ ਨੂੰ ਯਾਰ।
ਨਹੀਂ,
ਇਧਰੋਂ ਪੂਰਾ ਆਜੂ, ਐਵੇਂ ਆਜੂ।
ਭਾਈ ਸਿਰ ਸਿਰੇ ਲਾ, ਹੈਲੋ ਕੰਨੀ ਤੇ ਬੰਨ
ਡੰਡੇ ਨਾਲ ਡੰਡੇ ਨਾਲ ਲਾ,
ਫੇਰ ਵੀ ਕੋਈ ਬਾਲਾ ਫਰਕ ਨਹੀਂ ਲੱਡੀ
ਇੱਥੇ
ਪਤਾ ਹੀ ਨਾ ਲੱਗਦਾ।
ਨਾ।
ਨਾ, ਜਮਾ ਓਕੇ ਆ।
ਇੱਥੇ ਬੰਨ ਐਵੇਂ, ਅਭੀ ਮਜ਼ਾ ਆਏਗਾ।
ਹਾਂ, ਤੇ ਰਾਤ ਕੋ ਆਏਗਾ ਤੂਫਾਨ, ਉੜ ਜਾਏਗਾ ਸਭ ਕੁਝ।
ਓਏ ਉੱਥੇ ਬੰਨੇ ਇਧਰੋਂ ਤਿਲਸੂ ਗਿਆ,
ਖੜ ਜਾ, ਖੜ ਜਾ, ਘਬਰਾ ਨਾ।
ਆ ਲੈ
ਤਿਲਸੂ ਗਿਆ, ਉਹਦੇ ਵਿੱਚ ਫਸਾ ਕੇ ਬੰਨਣੀ ਸੀ।
ਰਾਜੂ, ਤੂੰ ਨਾ ਘਬਰਾ।
ਹਾਂ,
ਉਹਨੂੰ ਗੱਠ ਦੇ ਲੈਣੇ ਲਾਡੀ ਪਹਿਲਾਂ।
ਲੈ ਬਈ ਲੈ,
ਹੈ ਇਹਦੇ ਵਿੱਚ ਆ ਗੋਲ ਜੀ ਕੰਨ ਕਿੱਥੇ ਇਹਦੇ ਨਾਲ ਯਾਰ,
ਖਿੱਚ ਕੇ ਨਾ ਬੰਨੀ, ਕਿਤੇ ਆ ਬਾਂਸ ਜੇ ਟੁੱਟ ਜਾਣਗੇ।
ਖਿੱਚ ਕੇ ਬੰਨੀ।
ਤਾਂ ਹੀ ਤਾਂ ਕਹਿਣਾ।
ਨਹੀਂ ਟੁੱਟਦਾ, ਇਹਦੇ ਨਾਲ ਨਹੀਂ ਟੁੱਟਦੇ।
ਦੇਖਾਂ ਬੰਨੀ ਵਾ, ਬੰਨ ਲਾਡੀ।
ਬੰਨਦੀ ਮੈਂ ਤਾਂ।
ਲੈ ਯਾਰ, ਮੈਂ ਤੂੰ ਦੇ ਬਿਆਨ, ਮੈਂ ਤਾਂ ਮੈਂ ਫੇਰ ਭੁੱਲ ਜਾਂਦਾ।
ਲਓ ਜੀ, ਰਾਜੂ ਮਾਨਸਾ ਦੇ ਸੈੱਟ ਤੇ Jaggi Sarpanch ਵਾਲਾ ਸਾਡਾ ਪਾਠ ਚੱਲ ਰਿਹਾ ਤੇ ਮੱਘਰ ਦੇ ਵਿਆਹ ਦੀ ਹੋ ਰਹੀ
ਇੱਧਰ ਕਰਦੇ ਮੜਾ ਬਾਬੇ।
ਕੌਣ ਆ
ਹੈ ਤਿਆਰੀ।
ਹਾਂ
ਤੇ ਦੇਖੀ ਜਾਓ ਬਾਈ, ਪੜਾਕੇ ਪਾ ਦਾਂਗੇ, ਜੁੜੇ ਰਹੋ।
ਉਹ ਕਹਿੰਦਾ ਉਰੇ ਬੰਨ, ਟੇਢੀ ਸੋਹਣੀ ਲੱਗੂ।
ਹਾਂ, ਕੋਸ਼ਿਸ਼
ਹਾਂ, ਤੇ ਤਿਆਰੀ ਫੁੱਲ ਫੁੱਲ ਬਟਾ ਫੁੱਲ ਸੈਟਅਪ ਲੱਗ ਰਿਹਾ, ਫੁੱਲ ਖਰਚਾ ਕਰੂਗਾ
ਕੋਸ਼ ਕੋਸ਼ਿਸ਼ ਪੂਰੀ ਆ ਵੀ ਵੱਖਰੀ ਤੋਂ ਵੱਖਰੀ ਚੀਜ਼
ਵਿਆਹ ਵਾਲਾ ਮੁੰਡਾ,
ਤੇ ਮਨੋਰੰਜਨ ਸੋਡਾ।
ਦਿਖਾਈ ਜਾਵੇ ਹੈ।
ਵਿਆਹ ਵਾਲਾ ਮੁੰਡਾ ਆ ਸੀ।
ਹਾਂ, ਇਹਦਾ ਨਹੀਂ ਹੁੰਦਾ, ਇਹਦਾ ਜ਼ਿੰਦਗੀ 'ਚ
ਸਰਪ੍ਰਾਈਜ਼ ਅਗਲੇ ਨੂੰ ਦੇਣਗੇ ਹੋਰ।
ਦੇਖੋ ਵੀ ਇਹ ਮੌਕਾ ਦੱਸੂਗਾ, ਨਾਮ ਤਾਂ ਮੱਘਰ ਪੈ ਰਿਹਾ, ਬੈਠ ਚਾਹੇ ਸਰਪੰਚ ਵੀ ਸਕਦਾ।
ਨਹੀਂ
ਹਾਂ,
ਕੋਈ ਕਿ ਇਹ ਨਹੀਂ ਯਾਰ, ਇਹਦਾ ਐਵੇਂ ਮਰੀ ਜਾਂਦਾ ਭਗਾਈ
ਆ ਲੈ ਆ ਲੈ। ਓਏ ਉਹ ਸੁਣ ਲੈ,
ਨਹੀਂ ਬਾਈ, ਕੋਈ ਵਿਸ਼ਵਾਸ ਨਹੀਂ ਹੈਗਾ ਇਹ ਬੰਦੇ ਦਾ ਸਾਨੂੰ।
ਛੱਡ ਦੇ।
ਫੇਰ ਸੁੱਟੋਣੀ
ਤੇ ਮੈਂ ਗੱਲ ਕਰਦਾ ਸੀ ਯਾਰ, ਖੜ ਜਾ, ਮੈਂ ਤਾਂ ਗੱਲ ਹੀ ਭੁੱਲ ਜਾਂਦਾ ਯਾਰ।
ਹਾਂ।
ਮੈਂ ਕਹਿੰਦਾ ਸੀਗਾ ਵੀ ਹਾਂ ਝੰਡੀਆਂ ਬਾਰੇ ਇਹ ਮਿਲਦੀਆਂ ਨੇ ਤੇ ਹੁਣ ਮਿਲ ਗਈਆਂ, ਤੇ ਸਾਨੂੰ ਇਹ ਵੀ ਡਰ ਸੀਗਾ
ਚਾਰ ਹੈ, ਚਾਰ ਕਰ ਦੇ। ਇੱਧਰ ਆ, ਇੱਧਰ, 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 ਇੱਧਰ ਆ ਜਾ,
ਆਹ ਦੇ ਪੱਟਾਂ ਨੇ ਉਹਦੀ ਉੱਡ ਰਿਹਾ ਤੇਰੀ ਦੇ।
ਵੀ ਭਾਵੇਂ ਆਪਣਾ ਮੀਂਹ ਦੇ ਕਾਰਨ ਵੀ ਇਹ ਭੇਜਣਾ ਜਾਂ ਸ਼ੁਕਰ ਆ ਵੀ ਇਹ ਪਲਾਸਟਿਕ ਦੀਆਂ।
ਇੱਧਰ ਆ ਜਾ।
ਹੁਣ ਸਾਨੂੰ ਇਹ ਡਰ ਆ।
ਓਏ ਬਾਈ, ਓ ਬਾਈ, ਕਿੰਨੇ ਵਾਰੀ ਕਹੇਗਾ ਪਲਾਸਟਿਕ ਪਲਾਸਟਿਕ।
ਓ ਯਾਰ ਵਿੱਚ ਰਹਿ ਜਾਂਦੀ ਆ ਗੱਲ ਵੀ ਮੈਨੂੰ ਐ ਆ
ਹੋਰ ਕੀ ਕਰੀਏ ਨਾ ਓਏ,
ਵੀ ਕੱਲ ਨੂੰ ਮੌਸਮ ਸਾਫ਼ ਰਹਿ ਜੇ, ਠੰਡਾ ਰਹਿ ਜੇ, ਗਰਮੀ ਤੋਂ ਰਹਿਤ, ਠੀਕ ਹੈ,
ਬਾਈ ਇਹ ਇਹ ਪੰਜ ਛੇ ਬੰਨ ਲਓ ਹਨਾ ਬਾਈ।
ਇਹ ਵੱਡੀ ਬਣ ਦੇ, ਮਤਲਬ ਕੱਚੀ ਨਾ ਰਹਿ ਜੇ ਕੰਮ ਬਾਈ ਬੰਦੇ।
ਤੇ ਕੰਮ ਸਾਨੂੰ ਵਧੀਆ
ਇੱਕ ਮੂਹਰੇ ਹੋਰ ਬੰਨ ਲਾਂਗੇ।
ਰਾਜੂ
ਕਰਨ ਦਾ ਮੌਕਾ ਮਿਲੂਗਾ। ਦੂਜੀ ਗੱਲ, ਇੱਥੇ ਆਪਾਂ ਦੇਖਦੇ ਹਾਂ ਕੀ ਕਰੀਏ, ਉਹ ਉੱਥੇ ਲੱਗੂਗਾ ਹਲਵਾਈ, ਠੀਕ ਹੈ।
ਓਏ ਉਹ ਸੁਣ ਲੈ,
ਸਮਾਨ ਇੱਧਰ ਪਿਆ, ਕੀ ਕਹਿਣਾ, ਸਮਾਨ ਆ ਪਿਆ ਸਾਰਾ A to Z। ਅਜੇ ਅੱਧਾ ਸਮਾਨ ਬਾਕੀ ਆਉਣਾ। ਦੇਖੋ ਪਾਣੀ ਹੈਗਾ, ਪਾਣੀ ਹੈ ਨਹੀਂ, ਕੱਲ੍ਹ ਨੂੰ ਭਰਾਂਗੇ ਇਹਦੇ 'ਚ।
ਆਹ ਤੇਰੇ ਵੀ ਨਹੀਂ ਕਰੀ ਭਰਾ, ਇੱਕ ਮਿੰਟ ਮਿੰਟ ਦੇ ਨਾਲ ਕੀ।
ਪਾਣੀ ਹੈ ਨਹੀਂ, ਪਾਣੀ ਭਰਾਂਗੇ। ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ੍ਰੀ ਅਕਾਲ।
ਹਾਂ ਹਾਂ, ਵੱਡੀਆਂ ਕਰ ਦਿੰਦੇ ਆ ਬਈ।
ਆ ਵੱਡੀਆਂ ਕਰਾ ਦੇ ਬਾਈ ਹੁਣ, ਕਿਉਂਕਿ ਇੱਥੇ ਤਾਂ ਗੈਪ ਘੱਟ ਦੀ, ਹੁਣ ਲੰਮੀਆਂ ਵਾਲੀਆਂ ਸੋਹਣੀਆਂ ਲੱਗਣੀਆਂ ਇਹ। ਆਪੇ ਯੂਜ਼
ਪਰ ਤੂੰ ਦੇਖ ਬੰਨ ਫਿਰ ਹੋਰ ਕਿੱਥੇ ਬੰਨਣੀ
ਬੰਨੇ ਕਰਾ ਹੋਰ ਦੋ ਦਿਨ।
ਲਾ ਤਾਂ ਬਹੁਤ ਜੋੜੀਆਂ ਹੋਈਆਂ ਬਈ।
ਬਸ ਠੀਕ ਆ, ਆਉਂਦੇ ਬਾਈ।
ਲਾ ਕੁੜੀ
ਨਾ ਉਧਰ ਨਹੀਂ ਲਾਉਣਾ ਬਾਈ, ਤੇ ਬੜਾ ਕੋ ਨਿਕਲ ਹੀ ਜਾਂਦਾ।
ਆ ਵੇਖ ਲਿਓ।
ਕੀ ਨਿਕਲੀ ਆ? ਬੋਤਾ ਨਿਕਲਦਾ।
ਉਹ ਬਸ ਬਣ ਗਈ ਗੱਲ, ਲਾ ਲਾ ਬਣ ਗਈ ਗੱਲ, ਲਾ
ਹੈ।
ਹੈਲੋ
ਬਸ।
ਤੇਰਾ ਮਾੜੀਆਂ ਜਿਹੀਆਂ ਖੁੱਲੀਆਂ ਬੰਨ ਲੈ, ਘੱਟ
ਓਏ, ਇੱਥੇ ਕੀ ਨਿਕਲਦਾ?
ਆਹ ਤੇ ਮੇਰੇ ਬੰਦੇ ਤਾਂ ਖੁੱਲੀ ਵਾਧੂ ਆ।
ਪਤੰਦਰਾ ਸਾਡੇ ਵਾਂਗੂ ਝੋਨੇ 'ਚ ਤਾਂ ਤੂੰ ਜਾਈ ਖੜਾ ਫਿਰ।
ਘੱਟ ਵੱਧ ਨਾ ਜਾਵੇ, ਬਾਅਦ ਚ ਫਿਰ ਵਿੱਚ ਵਿੱਚ ਐਡ ਕਰ ਦਾਂਗੇ।
ਮੈਂ ਆਪੀ ਕਰ ਦੂੰ।
ਸਾਡੇ ਵਾਂਗੂ ਤਾਂ ਝੋਨੇ 'ਚ ਜਾਈ ਖੜਾ ਤੂੰ ਫਿਰ।
ਅੱਜ ਦਾ ਦਿਨ ਤੇਰੇ ਕੋਲ, ਮੈਂ ਆਪੀ ਕਰ ਦੂੰ। ਹੋਰ ਦੱਸ।
ਮੱਗਰ ਨੂੰ ਬੁਲਾਇਆ ਹੋਇਆ ਗਾਲਾਂ ਗੂਲਾਂ ਦੇ ਕੇ, ਜਿਵੇਂ ਸੱਚੀ ਮੁੱਚੀ ਸਾਏ ਲੱਤ ਬੰਨੀ ਹੁੰਦੀ ਐ ਪਿਆ
ਆਹ ਦੇ ਬਾਈ, ਘਟਾ ਦੇ ਕੱਲੜੀ
ਛੱਡੀ।
ਹਨਾ।
ਇੱਥੇ ਖਿੱਚ ਲਾ।
ਹਾਂ, ਇੱਧਰ ਤਾਂ ਖੂੰਜੇ 'ਚ ਬਾਬੇ ਦੀ ਜਾਣਦੇ ਹਨਾ।
ਤਾਂ ਹੀ ਕਿਹਾ ਘਟਾ ਦੇ।
ਖੜ ਜਾ ਖੜ ਜਾ ਖੜ ਜਾ ਮਿੱਠੂ।
ਕਿਉਂ ਮੰਨ ਵੀ ਉਹ ਸ਼ਗਨ ਦਾ ਦਿਨ ਰੱਖਿਆ ਆਪਾਂ ਐਤਵਾਰ ਨੂੰ?
ਹਾਂ, ਐਤਵਾਰ ਨੂੰ ਸ਼ਗਨ
ਹਾਂ ਨਾ, ਸੋਮਵਾਰ ਦਾ ਹੈਗਾ ਤੁਹਾਡਾ, ਸੋਮਵਾਰ ਨੂੰ ਆਉਣਾ, ਐਤਵਾਰ ਨੂੰ ਤਾਂ ਵੈਸੇ ਜੇ ਮਾਹੌਲ ਦੇਖਣਾ ਤਾਂ ਆ ਸਕਦੇ ਹੋ, ਪਰ ਸ਼ੂਟ ਤੁਹਾਡਾ ਸੋਮਵਾਰ ਦਾ, ਕਿਉਂਕਿ ਐਤਵਾਰ ਦਾ ਸ਼ਗਨ ਹੈ। ਬਰਾਤ ਵਾਲੇ ਦਿਨ ਅਸੀਂ ਮੰਨ ਲਾ ਉਧਰ ਆਉਣਾ ਉਹ, ਠੀਕ ਹੈ, ਸਮਝ ਗਿਆ?
ਲੈ ਆਊਂ ਬਾਈ,
ਐਤਵਾਰ ਨੂੰ ਕਰਾ ਦੇ ਉਹਦੀ, ਕਰਾ ਦੇ ਕਰਾ ਦੇ ਕਰਾ
ਕਿਹਦੀ ਓਏ?
ਉਹ ਫੜ ਲਓ,
ਜੰਟੇ ਕੀ ਫੜਨਾ?
ਆ ਫੜ ਲੈਣਾ ਯਾਰ ਰਾਜੂ ਯਾਰ।
ਮੈਨੂੰ
ਓਏ ਆ ਸੀ ਬਣ ਗਿਆ ਮਾਹੌਲ, ਦੋ ਲੜੀਆਂ ਨਾਲ ਬਣ ਗਿਆ।
ਕੱਟੀ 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 ਟਾਈਮ
ਦੋ ਤਿੰਨ ਚਾਰ ਸੀ ਉਹਦੇ।
ਰੀਲ ਪਾ ਦੀ ਇੱਕ
ਹੂੰ
ਉਹ ਫੜੀ ਦਾ ਨਹੀਂ ਲੈਣਾ ਯਾਰ।
ਹੈ
ਪਾਓ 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 ਪਾਓ।
ਕੱਲ ਨੂੰ ਪਾਈਏ।
ਇਹਨੂੰ ਕਹਿੰਦੇ ਆ ਬਾਈ Jaggi Sarpanch.
ਬਾ ਤੂੰ ਮੈਨੂੰ ਦਿਖਾਈ ਚੱਲ ਯਾਰ, ਇਹਨਾਂ ਦਾ ਕੀ ਹੈ, ਇਹਦਾ ਰੋਜ਼ ਹੀ ਰਹਿੰਦੇ ਨੇ। ਓਏ ਬਾਈ ਕੱਢ
ਇਹ ਕਿਤੇ ਪਾਸੇ ਤੇ ਬੰਨੀਏ ਨਾ ਰਹਿ ਜਾਣ, ਹੁੰਦੀਆਂ ਤਾਂ ਗੇਟ ਤੇ ਆ ਭੈਣ ਦੇ ਮਾਮਿਓ।
ਨਹੀਂ
ਫਿਰ ਜੀ
ਸ਼ੁਰੂਆਤ ਕਿੱਥੋਂ ਕਰ
ਕਿਉਂ?
ਹੁੰਦਾ ਕਾਟਰ ਕੋਲੇ ਵੱਢ ਕੇ ਉੱਥੇ ਬੰਨ ਦੂੰ ਮੈਂ।
ਲਈ? ਇੱਥੇ ਜ਼ਿਆਦੇ ਰੱਖਣੀਆਂ ਸੀ ਆਪਾਂ।
ਹਾਂ, ਉਹ ਤਾਂ ਮੈਂ ਤਾਂ ਹੀ ਤੈਨੂੰ ਕਹੀ ਨਾ, ਮੈਂ ਖੁੱਲੀਆਂ
ਨਾ ਫਿਰ ਕਾਟਰ ਮੇਰੇ ਕੋਲੇ ਵੱਢ ਕੇ ਉੱਥੇ ਬੰਨ ਦੂੰ ਮੈਂ।
ਆ ਦੇਖੀ, ਕਦ ਕਦੋਂ ਕਿਹਾ ਦੇਖੀ।
ਪੁੱਛ ਲਾ ਉਹਨੂੰ ਕਿਆ ਨਾ ਤੈਨੂੰ ਕਿਹਾ ਮੈਂ ਬਿਰਲੀਆਂ ਬੰਨ ਲਾ,
ਉਹ ਬਾਈ ਉਹ ਮਗਰ ਹੀ ਲੱਗ ਗਿਆ
ਤੈਨੂੰ ਕਿਹਾ ਸੀ ਓਏ ਬਲੌਕ 'ਚ ਦੇਖ ਲੈ ਚਾਹੇ।
ਮੈਂ ਬਿਰਲੀਆਂ ਬੰਨ ਲਾ, ਮੈਂ ਜੇ ਵੱਧ ਗਈਆਂ ਤਾਂ ਆਪਾਂ ਦੁਬਾਰੇ ਕਰ ਉਹ ਕਰ
ਆ। ਹੁਣ ਇਹ 'ਚ ਤੂੰ ਪੂਰਾ ਆ ਜਾਏਗਾ, ਤੈਨੂੰ ਐ ਪਤਾ ਇੰਨੀ ਵਿਰਲੀ ਆ।
ਓਏ ਤਾਂ ਹੋਰ ਲਿਆਵਾਂਗੇ। ਗੱਲ ਤਾਂ ਆਇਆ ਪਰ ਹੁਣ ਨਹੀਂ ਆਉਣੀ ਆ। ਲੈ ਫੜ।
ਕੰਮ ਟਾਈਮ ਘੱਟ ਆ ਨਾ
ਸਮਾਂ ਸਮੇਂ ਉਹਨੇ ਧੱਕੇ ਨਾਲ ਰੱਖ ਲਿਆ, ਦੋ ਹੀ ਪੈਕਟ ਨਿਕਲੇ ਉਹ। ਮੈਂ ਕਹਿੰਦਾ ਪੰਜ ਲੈ ਜਾ, ਪੰਜ ਰੱਖੂ ਹੁਣ।
ਆ ਯਾਰ ਰਾਜੂ ਯਾਰ, ਇੰਨੀ ਵਿਰਲੀ ਥੋੜੀ ਆ ਯਾਰ,
ਹੈ,
ਹੈ ਪੰਜ ਕਹਿੰਦਾ ਰੱਖੂ ਹੁਣ,
ਇੰਨੀ ਵਿਰਲੀ ਥੋੜੀ ਆ। ਫੇਰ
ਉਹ ਘੱਟ ਨਾ ਜਾਣ ਕਿਤੇ, ਭੈਣ ਦੇ ਇੱਥੇ ਹੀ ਰਹਿ ਜਾਣ।
ਨਵੇਂ ਜ਼ਮਾਨੇ ਦੀ ਚੱਲ ਭੈਣ ਦੀ
ਓ ਯਾਰ ਘਟ ਗਿਆ, ਕੋਈ ਨਾ, ਨਹੀਂ ਘਟਦੀਆਂ।
ਹੂੰ।
ਲਾਡੀ ਨੂੰ ਵਿਚਾਲੀ ਬੰਨ ਦੇ
ਫਿਰ ਤੂੰ ਐਂ ਕਰ ਓਏ ਓਏ।
ਇਹਨੂੰ ਵਿਚਾਲੀ ਬੰਨ ਦੇ ਲਾਡੀ।
ਮੈਂ ਖੜ ਜਾ, ਤੂੰ ਮੇਰੇ ਨਾਲ ਉਧਰ ਹੀ ਬਣਾ ਦੇ ਪਹਿਲਾਂ।
ਓਏ ਬਥੇਰੀਆਂ ਪਈਆਂ ਐ ਤਾਂ,
ਉਧਰ ਕਾਹਨੂੰ ਆ ਗੇਟ ਕੰਨੀ ਬੰਨਣੀ ਆ।
ਉਹ ਗੇਟ ਕੰਨੀ ਕਹਿਣਾ।
ਇੱਥੋਂ ਚੱਲ ਹੁਣ ਤਾਂ ਦੋ ਤਾਂ ਰਹਿ ਗਈਆਂ।
ਬਥੇਰੀਆਂ ਪਈਆਂ ਇੱਥੇ ਇੱਥੇ ਇੱਥੋਂ ਤੱਕ ਆ ਜਾਣਗੀਆਂ, ਦੇਖੀ ਰਾਜੂ, ਗੇਟ ਤੱਕ ਆ ਜਾਣਗੀਆਂ ਇਹਦੇ ਤੱਕ।
ਫੇਰ ਬਸ ਫਿਰ ਵਾਧੂ ਆ। ਪੰਜ ਲੜੀਆਂ ਬਣ ਜਾਣਗੀਆਂ ਆਪਣੀਆਂ, ਪੰਜ ਪੰਜ ਤਾਂ ਜਿੱਤ- ਉਹ ਤੱਕ ਵਿਹੜੇ ਤੇ ਬੰਨ ਦੂੰ ਮੈਂ ਜਾ ਕੇ ਬਾਹਰ।
ਲੈ ਬੰਨ ਇੱਕ ਹੋਰ ਲੱਗੂ ਨਾ ਮੈਨੂੰ ਲੱਗਦਾ ਲੋੜ ਪਹਿਲਾਂ ਕਦੋਂ ਬੰਨੀ ਜਾਂਦਾ
ਨਹੀਂ ਬਾਈ ਜੀ,
ਉਹ ਕਿੱਥੇ ਬੰਨੀ ਹੈ ਯਾਰ ਬਾਈ ਯਾਰ, ਕਿੱਥੇ ਬੰਨੀ ਹੈ?
ਹੈ? ਇੱਥੇ
ਖੂੰਜੇ ਤਾਂ ਇੱਧਰ ਬੰਨ ਝੰਡੇ ਕੋਲ।
ਗੈਪ ਵਾਲਾ ਬਾਈ।
ਕੁਛ ਨਹੀਂ ਹੁੰਦਾ ਤਾਂ ਤੂੰ ਕਿਹਨੇ ਦੇਖਿਆ ਗਿਆ ਆਪਾਂ
ਆ ਰਹਿ ਗਿਆ ਕੱਲਾ ਯਾਰ। ਹੈ ਓਏ, ਕੱਲਾ ਆਹ ਕੱਚਾ ਕੰਮ ਰਹਿ ਗਿਆ।
ਇਹਨੂੰ ਘੜ ਦਾਂਗੇ ਕਹੀ ਨਾਲ, ਇਹ ਕਿੱਡੀ ਗੱਲ ਆ।
ਉਹ ਕਾਂ ਨੂੰ ਵਧੀਆ ਲੱਗਦਾ ਯਾਰ, ਇਹ ਤੇ ਊਂ ਨਾ ਸੱਪ ਸੁੱਪ ਬੈਠਾ ਹੋਵੇ ਯਾਰ।
ਤਾਂ ਹੀ ਤਾਂ ਕਹਿਣਾ
ਸੱਪ ਇੱਥੇ ਢੂਕਣਾ ਲਿਆਉਣਾ ਉਹਨੇ ਵਿਚਾਰੇ ਨੇ ਯਾਰ। ਹੋਰ
ਕਿੱਥੇ ਕਰਾਂਗੇ
ਕੱਲ ਨੂੰ
ਇੱਥੇ ਬੰਨ ਲੈ ਮਿੱਠਾ, ਇਹਦੇ ਝੰਡੇ ਕੋਲੇ
ਉਹਨੂੰ ਬੰਨ ਲੈਣ ਦੇ।
ਕੱਲ ਨੂੰ ਜ਼ਰੂਰ ਨਿਕਲਣਗੇ।
ਇਹ ਲੈ, ਝੰਡੇ ਕੋਲੇ ਬੰਨ।
ਆ ਲੈ।
ਝੰਡੇ ਕੋਲ ਬੰਨ ਲੈ ਲਾਡੀ।
ਉਹ ਵੱਡੀ ਆ ਯਾਰ ਬਈ, ਲੈ ਝੰਡੇ ਕੋਲ ਹੈਗਾ, ਹੋਰ ਵੀ ਵੱਡੀ ਹੋਊ।
ਇੱਕ ਖੋਲ ਦੇ ਫਿਰ, ਲੈ ਖੋਲ ਦਿੰਨੇ ਇੱਕ।
ਹੁਣ ਚੁੱਕਿਆ ਹਨਾ, ਕਿਉਂਕਿ ਹੁਣ YouTube ਵੀ ਛੋਟੀ ਮੋਟੀ ਚੀਜ਼ ਨਹੀਂ ਰਹੀ, ਵੱਡੇ ਲੈਵਲ ਦੀ ਗੱਲਬਾਤ ਕਰਨ ਲੱਗ ਗਈ। ਦੇਖੋ ਕਿੰਨਾ ਸਮਾਨ ਆ ਹਨਾ, ਸਾਰਾ ਇਹ ਲਾ ਕੇ ਧਰਨਗੇ। ਕੱਲ ਨੂੰ ਸ਼ੂਟ ਹੈ, ਕੱਲ ਨੂੰ ਸਟਾਰਟ ਕਰਾਂਗੇ ਆਪਾਂ। ਕੱਲ ਨੂੰ ਆਓਗੇ ਤੜਕੇ?
ਹਾਂ ਬਈ, ਮੈਂ ਹੁਣ ਲਾਉਣੇ ਆ, ਹੁਣ ਲਾ ਦਿੰਦੇ ਆ।
ਤੜਕੇ ਹੁਣ ਤਾਂ ਫਿਰ ਆਇਆ ਨਾ, ਮੌਸਮ ਮੂਸਮ ਜਿਹਾ ਖਰਾਬ ਆ ਯਾਰ।
ਤਾਹਾਂ ਵਾਲੀ ਛੱਤ ਲਾਉਣੀ ਹੈ, ਪੜਦੀ ਲਾਉਣੀ ਆ, ਲਾ ਦਿੰਦੇ ਆ।
ਤਹਾਂ ਵਾਲੀ ਸੱਤ ਨਹੀਂ, ਤਹਾਂ ਵਾਲੀ ਸੱਤ ਆ ਅਗਲੇ ਸੋਮਵਾਰ ਨੂੰ ਲੱਗੂ ਤਾਂ ਉਹਦਾ ਸੋਮਵਾਰ ਨੂੰ ਆ।
ਆਹੋ, ਫਿਰ ਉਹਦਾ ਬਾਅਦ ਚ ਲੱਗੂਗੀ। ਆ ਸਾਈਡ ਤੇ ਲਾ ਦਿੰਦੇ ਆ ਪੜਦੀ।
ਸਾਈਡ ਤੇ ਫਿਰ ਵੀ ਮੀਂਹ ਦਾ ਕੋਈ ਪਤਾ ਨਹੀਂ, ਨੇਰੀ ਨੂਰੀ ਦਾ ਨਾ ਬਈ।
ਅੱਗੇ ਵੀ ਮੌਸਮ ਦਾ ਨਹੀਂ ਪਤਾ, ਖਰਾਬ ਹੋਵੇ।
ਤੜਕੇ ਤੜਕੇ ਲਾ ਜਿਓ।
ਐ ਕਰ,
ਤੜਕੇ ਆ ਕੇ
ਮਰਜ਼ੀ।
ਕੱਲੀਆਂ ਪਾ ਪਾ ਦੂਜਾ ਸਮਾਨ ਇੱਧਰ ਲਹਾ ਲਾ ਤੇ ਜਿਹੜਾ ਕੱਪੜੇ ਵਾਲਾ ਸਮਾਨ ਉਹ ਇੱਧਰ ਲਹਾ ਲਈ।
ਹਾਂ, ਉਹ ਏਦਾਂ ਇੱਧਰ ਧਰ ਦਾਂਗੇ।
ਵੀ ਭਿੱਜੂਗਾ ਨਹੀਂ।
ਹੂੰ ਚੱਲ ਰਿਹਾ ਕੰਮ, ਚੱਲ ਰਿਹਾ ਮਗਰ ਦੇ ਵਿਆਹ ਦਾ।
ਚੱਲੀ ਜਾਂਦਾ। ਮੱਘਰ ਦੇ ਵਿਆਹ।
ਦੋ ਜਣੇ ਆਏ ਹੋ ਯਾਰ? ਹੈ
ਵਾਧੂ ਆ ਦੋ ਜਣੇ।
ਦੋ ਜਣੇ ਮਾਂ ਬਾਦੂ ਆ ਤਾਂ ਮਾਸੀ ਮਾਰ ਬਾਹਰ।
ਇਹ ਸਿੱਟਣਾ ਕੀ ਆ ਗਿੱਲਾ ਸੀ।
ਅੱਛਾ, ਤੋ ਤੋਤਾ ਵੀ ਆ ਕੀ ਤੋਂ ਕਰਾਈ ਆ ਰਹਿ ਗਿਆ ਥੋੜਾ ਜਿਹਾ ਨਾ, ਇੱਥੇ ਹੋਊਗਾ ਬਈ ਮੱਘਰ ਦਾ ਵਿਆਹ।
ਆਹ ਮੈਂ ਸਿੱਟ ਕੇ ਮਾੜਾ।
ਮੱਘਰ ਦਾ ਵਿਆਹ ਕੋਠੀ 'ਚ ਕਰਨਾ, ਪੁੱਛੀ ਹੋਈ ਆ ਆਪਾਂ।
ਆਹ ਤਾਂ ਮੈਂ ਖੁਰਚਦਾ ਇਧਰੋਂ ਤਾਂ ਆਹ ਰਹਿ ਗਿਆ, ਹੁਣ ਇਹਦਾ ਕੀ ਕਰਾਂਗੇ ਆਪਾਂ?
ਇਹੀ ਮੈਂ ਬੰਦਾ ਦੇਖਦਾ ਕੋਈ। ਆਹ ਤਾਰਾਂ ਜੀਆਂ ਤਾਂ ਇੱਧਰ ਛੱਟ ਮਾਸੀ,
ਵਿੱਚ ਬੱਲਾਂ ਪੱਟੀਆਂ ਜਾਣਗੀਆਂ।
ਆਹ ਤਾਰਾਂ ਤਾਂ ਇੱਧਰ ਮਾਰ। ਬੱਲਾਂ ਐ ਕਿਵੇਂ ਪੱਟੀ ਜਾਣਗੀਆਂ, ਹਿਸਾਬ ਨਾਲ ਪੱਟਾਂਗੇ।
ਐਂ ਕਹਿੰਦੀ ਵੀ ਕੋਈ ਬੰਦਾ ਜਾਣਕਾਰ ਜਿਹਾ ਉਹ ਕਰੇ
ਆਹ ਤਾਂ ਇੱਧਰ ਮਾਰ ਛੱਡ ਦੇ ਪਰ, ਇੱਧਰ ਮਾਰ। ਆਹ ਸਾਰਾ ਕੁਝ ਕਰਾਉਣਾ ਪਊ ਬਈ, ਵਿਆਹ ਦੀ ਤਿਆਰੀ ਆ, ਛੋਟੀ ਮੋਟੀ ਗੱਲ ਨਹੀਂ ਰਹੀ, ਵੱਡਾ ਪ੍ਰੋਜੈਕਟ ਵਾਂਗੂ ਹੀ ਕੰਮ ਹੋ ਗਿਆ।
ਹੋਰ।
ਆਰਟਿਸਟ ਪੰਜਾਹ ਆਰਟਿਸਟ ਹੈ ਘੱਟੋ ਘੱਟ।
ਵਾਸ਼ਰੂਮ ਵੀ ਧੋਤਾ ਵਧੀਆ।
ਹੋਰ ਲੈ।
ਤੂੰ ਬ- ਬਹੁਤ ਘੱਟ ਟਾਈਮ 'ਚ ਕੰਮ ਕਰਤਾ ਨਾ।
ਦੋ ਸੀ ਫਿਰ।
ਦੋ ਦਾ ਫਰਕ ਹੈ ਬਈ।
ਬਾਕੀ ਕੰਮ ਕਰਦੇ ਦਾ ਵੀ ਫਰਕ ਹੁੰਦਾ ਹੈ।
ਹਾਂ, ਇਹ ਤਾਂ ਹੈ।
ਹਨਾ, ਇਹ ਉਹਨੇ ਦਵਾ ਦਵਾ ਤੇ ਮੈਂ ਦਵਾ ਦਵਾ ਝਾੜੂ ਕੱਢਤਾ।
ਬਈ ਨਵੇਂ ਟ- ਨਵੇਂ ਜਿਹਾ ਮਾਡਲ ਜਿਹੇ ਦੇ ਤਾਂ ਨਹੀਂ ਲਿਆਇਆ ਯਾਰ?
ਨਾ, ਪੁਰਾਣੇ ਰਵੇ ਉਹਦੇ ਆ।
ਪੁਰਾਣੇ ਦੇ ਆ ਨਾ, ਖਰਾਬ ਜਿਹੇ ਤਾਂ ਨਹੀਂ ਵਾਲੇ?
ਨਾ ਨਾ,
ਠੀਕ ਹੈ, ਕਰ।
ਇਹਦਾ ਦੋ ਮੇਲ ਦੇ ਆ, ਜਿਹਨੇ ਥੋੜਾ ਜੀ ਲੱਗਾ ਲਵਾ ਲਓ।
ਓਕੇ।
ਕਿਤਾਬ ਨੇ।
ਹਾਂ, ਇੱਕ ਆਹ ਪਿੰਕ ਜੀ।
ਹਾਂ, ਇੱਕ ਹਲਕਾ ਹਲਕੇ ਆ ਭਾਈ, ਜਿਹੜੇ ਤੁਸੀਂ ਤੜਕੇ ਕਹੋ ਉਹੀ ਲਾ ਦੂੰ।
ਠੀਕ ਹੈ। ਠੀਕ ਹੈ ਬਾਈ, ਠੀਕ ਹੈ, thank you.
ਦੋ ਮੇਲ ਦੇ।
ਨੌ ਕੁ ਵਜੇ, ਨੌ ਨੌ ਨਹੀਂ, ਤੁਸੀਂ ਅੱਠ ਵਜੇ ਪਹੁੰਚੋ।
ਅੱਠ ਵਜੇ ਕੋਈ ਗੱਲ ਨਹੀਂ।
ਹਾਂ,
ਤੈਨੂੰ ਕਿਹਾ ਸੀਗਾ ਰਾਜੂ, ਮੈਂ ਪਿਛਲੇ ਘਰ ਚੱਲਾਂਗੇ ਆਪਾਂ, ਮਿਲ ਕੇ ਆਵਾਂਗੇ।
ਮੈਂ ਫੋਨ ਲਾਉਣਾ ਉਹਨਾਂ ਨੂੰ। ਬਾਹਲਾ ਐਵੇਂ ਲੱਗਦਾ ਹਨਾ, ਬੋਝ ਬਾਹਲਾ ਲੈਣਾ ਪੈਂਦਾ।
ਹੂੰ। ਬੋਝ ਹੈ ਇਹ, ਬੋਝ ਹੈ।
ਗਰੁੱਪ 'ਚ ਗਰੁੱਪ 'ਚ ਫੋਨ ਲਾਈਏ।
ਲਾ ਲਾ।
ਜੱਗੀ ਗਰੁੱਪ 'ਚ
ਲਾ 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 ਲਾ।
ਗਰੁੱਪ ਮੈਂ ਵੀ ਕੱਲ ਨੂੰ ਬਾਲ ਬੂਲ ਕਟਾ ਕੇ ਆਵਾਂ। ਚੱਲੇ ਪਿਆ, ਚੱਲ ਪਿਆ ਕੰਮ, ਚੱਲ ਪਿਆ, ਚੱਲ ਪਿਆ, ਚੱਲ ਪਿਆ ਕੰਮ। ਹੈਂ, ਉਂਗਲ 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 ਸਾਈਡ ਤੇ ਕਰ।
ਹੂੰ।
ਇਧਰੋਂ ਫੜ ਲੈ, ਇੱਥੋਂ ਲੈ। ਲੋ ਵੀ, ਸਾਰਾ ਕੰਮ ਕੰਪਲੀਟ ਹੋ ਚੁੱਕਿਆ। ਮੁੰਡੇ ਦੀ ਮਿਹਨਤ ਲੱਗੀ ਆ, ਜਿਵੇਂ ਲਾਡੀ ਖੜਾ ਸ਼ੋਬਰ ਚਾਰ ਇਹਨੂੰ ਪੰਪ ਦੇ ਦੀ।
ਹਾਂ, ਕੋਈ ਨਿਕਲਦਾ।
ਤੇ ਆ ਇਧਰ ਕਿੱਟ ਸਾਹਿਬ ਖੜੇ ਨੇ।
ਐਂ ਕਰਦੇ ਬਾਬੇ, ਕੰਮ ਕਰਾ ਕੇ ਦਲੀਲ ਵੀ ਕਰਦੇ ਫਿਰ।
ਤੇ ਹੁਣ ਸਾਰੀ ਤਿਆਰੀ ਹੋ ਚੁੱਕੀ ਹੈ।
ਨੰਬਰ ਭੇਜ ਦੇ ਕਿਹੜਾ?
ਰਾਤ ਦਾ ਟਾਈਮ ਆ, ਤੜਕੇ ਆਪਣਾ ਸ਼ੂਟ ਆ। ਝੰਡੀਆਂ ਦਿਖਾ ਦੇ ਕਰਾਂ ਚੋਬਰਾ, ਝੰਡੀਆਂ ਦਿਖਾ ਦੇ।
ਨੰਬਰ ਭੇਜ ਦੇ ਕਿਹੜਾ?
ਦੇਖ, ਝੰਡੀਆਂ ਲੱਗ ਚੁੱਕੀਆਂ ਭਰਾਵੋ ਸਾਰੀਆਂ। ਜ਼ੂਮ ਦੀ ਤਾਂ ਲੋੜ ਹੀ ਨਹੀਂ ਬੁੱਕੇ, ਜ਼ੂਮ ਦੀ ਲੋੜ ਨਹੀਂ, ਜਮਾ ਨਾਰਮਲ।
ਇੱਧਰ ਉੱਧਰ ਇੱਧਰ
ਇੱਧਰ ਲਿਆ ਹੁਣ। ਤੇ ਲੈ ਵੀ, ਹੁਣ ਆਪਾਂ ਮਿਲਦੇ ਆ ਸਿੱਧਾ ਵੀਡੀਓ ਤੇ। ਤੜਕੇ ਸਾਰੇ ਆਉਣਗੇ, ਹਲਵਾਈ ਤੋਂ ਲੈ ਕੇ ਆ ਕਾਸਟ ਜਿਹੜੀ ਆਪਣੀ ਹੋਈ ਹੋਈ ਹੈ ਹਨਾ। ਪਰ ਤੁਸੀਂ ਕਮੈਂਟਾਂ 'ਚ ਇਹ ਦੱਸ ਦਿਓ, ਮੱਘਰ ਦਾ ਵਿਆਹ ਪੂਰ ਚੜੂਗਾ ਕਿ ਚੜਦਾ ਨਹੀਂ? ਮੈਨੂੰ ਉਮੀਦ ਨਹੀਂ। ਤੁਸੀਂ ਹੁਣ ਤੁਹਾਡੇ ਅਸੀਂ ਬਿਆਨ ਲੈਣੇ ਆ, ਤੁਹਾਡਾ ਵਿਚਾਰ ਕੀ ਆ? ਕਿਉਂ ਜੀ? ਆ ਜਾ, ਆ ਜਾ।
ਫੋਟੋ ਲਾ।
ਅੰਕਲ ਤੋਂ ਪੁੱਛ ਲਾ। ਅੰਕਲ ਜੀ, ਕਿੱਥੇ ਆਏ ਹੋ, ਕਿੱਥੋਂ ਆਏ ਹੋ?
ਇੱਥੇ ਉੱਠੇ ਹੀ।
ਲਈ ਮੜੇ ਨੇੜੇ
ਨੇੜੇ ਦੇ।
ਆਇਆ ਆ। ਅੰਕਲ ਆਏ ਆ ਠੂਠਿਆਣੇ ਤੋਂ। ਕਿਵੇਂ ਆਏ ਸੀ ਅੰਕਲ ਜੀ?
ਉਹ ਆਈ ਤੇ ਪਤਾ ਬਣਾ ਲੈਣਾ ਆਪਾਂ।
ਅੱਛਾ, ਠੀਕ ਹੈ। ਇਹ ਮੁੰਡਾ ਕੀ ਕਹਿੰਦਾ?
ਉਹ ਬਾਈ ਤੁਰਪਾ।
ਇਹ ਦੋਤਾ ਆਪਣਾ।
ਅੱਛਾ, ਇਹ ਕਹਿੰਦਾ ਉੱਥੇ ਹੋ।
ਹੈਲੋ।
ਹਾਂ, ਦੋਨੋਂ ਉੱਥੇ।
ਠੀਕ।
ਤੈਨੂੰ ਮੈਨੂੰ ਤਾਂ ਅਸੀਂ ਬਾਹਲੇ ਦਿਨ ਆਏ ਫਿਰਦੇ ਸੀ।
ਮੈਨੂੰ?
ਹਾਂ, ਡੇਰੇ 'ਚ।
ਅੱਛਾ, ਡੇਰੇ ਤੋਂ, ਠੀਕ ਹੈ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਹਾਂ, ਚੱਲੀਏ ਚੱਲੀਏ, ਆਉਂਦੇ ਨਹੀਂ ਸੀ ਬਸ।
ਠੀਕ। ਤੇ ਅੰਕਲ ਜੀ ਆਪਾਂ ਨੂੰ ਮਿਲਣਾ ਹੈ, ਸ਼ੁਕਰੀਆ, ਧੰਨਵਾਦ ਅੰਕਲ ਜੀ, ਇੰਨਾ ਪਿਆਰ ਦਿੰਦੇ ਹੋ ਤੁਸੀਂ ਸਾਨੂੰ। ਤੇ ਠੂਠਿਆਂ ਵਾਲੀ ਦਾ ਠੂਠਿਆਂ ਵਾਲੀ ਦਾ ਮੈਂ ਬਹੁਤ ਫਿਲਮਾਂ ਬਣਾਤੀਆਂ, ਪਤਾ।
ਹਾਂ, ਬਹੁਤ ਵਾਧੂ, ਹਾਂ, ਵਾਧੂ।
ਹੂੰ। ਤੇ ਹੁਣ ਅਸੀਂ ਥੋੜਾ ਵੱਡਾ ਪ੍ਰੋਜੈਕਟ ਸੋਚਿਆ, ਦੇਖਦੇ ਹਾਂ ਕੀ ਬਣਦਾ ਅੱਗੇ, ਰੱਬ ਕੀ ਮਿਹਰ ਕਰ ਸਾਡੇ ਤੇ।
ਆਹੋ।
ਤੇ ਮਿਹਨਤ ਪੂਰੀ ਆਪਦੇ ਵੱਲੋਂ ਲਾਈ ਆ। ਤੇ ਜ਼ਹਿਰ ਜਿਹਾ ਸਾਡਾ ਉਹ ਹੁੰਦਾ ਹਨਾ, ਮਤਲਬ ਵੀ ਨਾਰਮਲ ਜਿਹਾ ਹਨਾ, ਘਰੇਲੂ ਜਿਹਾ ਮਾਹੌਲ ਉਵੇਂ ਜਿਹਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਵੱਧ ਤੋਂ ਵੱਧ ਵੱਖਰੀਆਂ ਚੀਜ਼ਾਂ ਜਿਹੜੀਆਂ ਹੋਈਆਂ ਨਹੀਂ ਹੁੰਦੀਆਂ ਕਦੇ ਵਿਆਹ 'ਚ, ਉਹ ਚੀਜ਼ਾਂ ਦਿਖਾਵਾਂਗੇ, ਠੀਕ ਹੈ।
ਹਾਂ ਹਾਂ, ਉਹ ਲਿਆ।
ਤੇ ਬਾਕੀ ਦੱਬ ਕੇ ਕਮੈਂਟ ਕਰਨੇ ਆ ਵੀ ਵੀਡੀਓ 'ਚ ਮੱਘਰ ਦਾ ਵਿਆਹ ਪੂਰ ਚੜਦਾ ਜਾਂ ਨਹੀਂ ਚੜਦਾ।
ਚੱਲ।
Thank you, ਧੰਨਵਾਦ।